ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਬਟਾਲਾ ਰੋਡ ਦੀਆਂ ਨੇ, ਗੁਰਦਾਸਪੁਰ ਤੋਂ ਬਟਾਲਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਲੰਗਰ ਜਿਹੜੇ ਨੇ ਉਹ ਚੱਲਦੇ ਪਏ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਇਹ ਜੋ ਲੰਗਰ ਨੇ ਇਹ ਸਾਬੀ ਟਾਇਰਾਂ ਵਾਲੇ ਵੀਰ ਜੀ ਵੱਲੋਂ ਜਿਹੜੇ ਆ ਉਹ ਕਰਾਏ ਜਾਂਦੇ ਨੇ। ਹਰ ਸਾਲ ਲਗਭਗ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੇ ਆ ਇਹ ਲੰਗਰ ਇੱਥੇ ਕਰਵਾਏ ਜਾਂਦੇ ਨੇ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇਹ ਲੰਗਰ ਜਿਹੜੇ ਨੇ ਚੱਲਦੇ ਪਏ ਨੇ, ਨਾਲ ਠੰਡੇ ਜਲ ਦੀਆਂ ਜਿਹੜੀਆਂ ਨੇ ਸਬੀਲਾਂ ਵੀ ਚੱਲਦੀਆਂ ਪਈਆਂ ਨੇ ਤੇ ਲਗਾਤਾਰ ਜਿਹੜੇ ਆ ਉਹ ਲੰਗਰ ਇੱਥੇ ਚੱਲਦੇ ਪਏ ਨੇ। ਲੰਗਰਾਂ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਂਦੇ ਕਿ ਰਾਹ ਜਾਂਦੀਆਂ ਆਉਂਦੀਆਂ ਜਾਂਦੀਆਂ ਸੰਗਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਇੱਥੇ ਲੰਗਰ ਛਕਣ ਦੇ ਲਈ ਰੁਕਦੀਆਂ ਨੇ। ਰਾਹ ਦੇ ਵਿੱਚ ਜਿਹੜਾ ਆ ਉਹ ਲੰਗਰ ਚੱਲਦਾ ਪਿਆ ਆ, ਜਿਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਸੇਵਾਦਾਰ ਲੰਗਰ ਵਰਤਾ ਰਹੇ ਨੇ, ਜਿਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਸਬਜ਼ੀ ਦੇ ਨਾਲ ਚਾਵਲ, ਫੁਲਕੇ ਤੇ ਜਿਹੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਲੰਗਰ ਚੱਲਦਾ ਪਿਆ ਤੇ ਬਹੁਤ ਸਾਰੀ ਸੰਗਤਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਕਿ ਇਸ ਰੋਡ ਦੇ ਉੱਤੇ ਜਿਹੜਾ ਆ ਦੂਰ ਦੂਰ ਤੱਕ ਜਿਹੜੀਆਂ ਨੇ ਉਹ ਲਾਈਨਾਂ ਲੱਗੀਆਂ ਹੋਈਆਂ ਨੇ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਦੂਰ ਦੂਰ ਤੱਕ ਜਿਹੜੀਆਂ ਨੇ ਸੰਗਤਾਂ ਰੁਕ ਕੇ ਜਿਹੜਾ ਆ ਇੱਥੇ ਲੰਗਰ ਛਕਦੀਆਂ ਪਈਆਂ ਨੇ, ਕਿਉਂਕਿ ਵੈਸੇ ਵੀ ਜਿਹੜਾ ਆ ਉਹ ਦੁਪਹਿਰ ਦੇ ਟਾਈਮ ਦਾ ਹੋਇਆ ਪਿਆ ਹੈ। ਦੁਪਹਿਰ ਦੇ ਟਾਈਮ ਜਿਹੜੇ ਆ ਉਹ ਲੰਗਰ ਜਿਹੜੇ ਨੇ ਇੱਥੇ ਛਕਾਏ ਜਾ ਰਹੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਇਸ ਟਾਈਮ ਜਿਹੜਾ ਲੰਚ ਟਾਈਮ ਹੋ ਜਾਂਦਾ ਤੇ ਜਿਹਦੇ ਕਰਕੇ ਸੰਗਤਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਲੰਗਰ ਛਕਦੀਆਂ ਹੋਈਆਂ ਜਿਹੜੀਆਂ ਆ ਉਹ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਲੰਗਰ ਜਿਹੜੀਆਂ ਨੇ ਛਕਦੀਆਂ ਪਈਆਂ ਨੇ। ਤਸਵੀਰਾਂ ਤੁਸੀਂ ਲਗਾਤਾਰ ਦੇਖਦੇ ਪਏ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਰੁਕ ਰੁਕ ਕੇ ਜਿਹੜਾ ਆ ਉਹ ਲੰਗਰ ਛਕਦੀਆਂ ਪਈਆਂ ਨੇ ਤੇ ਗੱਲਬਾਤ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਵੀਰ ਹੋਣਾ ਨੇ ਜਿਹੜਾ ਨੇ ਇੱਥੇ ਲੰਗਰ ਲਗਾਏ ਹੋਏ ਨੇ ਸਾਬੀ ਟਾਇਰਾਂ ਵਾਲੇ, ਜਿਹੜੇ ਕਿ ਇੱਥੇ ਹਰ ਸਾਲ ਜਿਹੜਾ ਆ 20 ਜੂਨ ਨੂੰ ਜਿਹੜੇ ਨੇ ਲੰਗਰ ਇੱਥੇ ਚਲਾਏ ਜਾਂਦੇ ਨੇ। ਤਾਂ ਲਗਾਤਾਰ ਜਿਹੜੇ ਲੰਗਰ ਤੁਸੀਂ ਦੇਖਦੇ ਪਏ ਵੀ ਸੰਗਤਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਇੱਥੇ ਇਕੱਤਰ ਹੋਈਆਂ ਨੇ ਤੇ ਲੰਗਰ ਜਿਹੜੇ ਨੇ ਲਗਾਤਾਰ ਜਿਹੜੇ ਆ ਇੱਥੇ ਚੱਲਦੇ ਪਏ ਨੇ। ਬਹੁਤ ਵੱਡੇ ਲੈਵਲ ਤੇ ਜਿਹੜਾ ਆ ਇੱਥੇ ਲੰਗਰ ਜਿਹੜਾ ਆ ਉਹ ਚਲਾਇਆ ਜਾਂਦਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਚਣੇ ਪਨੀਰ ਜਿਹੜੇ ਆ ਉਹ ਜਿਹੜੀ ਇਹ ਸਬਜ਼ੀ ਤੁਸੀਂ ਦੇਖਦੇ ਪਏ ਹੋ ਕਿ ਨਾਲ ਦੀ ਨਾਲ ਲੰਗਰ ਜਿਹੜੇ ਆ ਬੜੇ ਹੀ ਵੱਡੇ ਲੈਵਲ ਤੇ ਜਿਹੜੇ ਨੇ ਉਹ ਲੰਗਰ ਜਿਹੜੇ ਆ ਚਲਾਏ ਜਾਂਦੇ ਨੇ। ਸਾਡੇ ਨਾਲ ਇੱਥੇ ਜਿਹੜੇ ਇੱਥੋਂ ਦਾ ਲੰਗਰ ਜਿਹਨਾਂ ਨੇ ਚਲਾਇਆ ਹੋਇਆ ਆ ਉਹ ਇਹ ਸਾਬੀ ਵੀਰ ਜੀ ਨੇ, ਸਾਬੀ ਟਾਇਰਾਂ ਵਾਲਾ ਇਹਨਾਂ ਦਾ ਜਿਹੜਾ ਆ ਇੱਥੇ ਸੰਸਥਾਨ ਹੈ ਜਿੱਥੇ ਕਿ ਲੰਗਰ ਚਲਾ ਰਹੇ ਨੇ। ਤੇ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲੰਗਰ ਜਿਹੜੇ ਨੇ ਉਹ ਚੱਲਦੇ ਪਏ ਨੇ। ਤੁਸੀਂ ਦੇਖਦੇ ਪਏ ਹੋ ਕਿ ਬੀਬੀਆਂ ਜਿਹੜੀਆਂ ਨੇ ਉਹ ਰੁਮਾਲੀ ਫੁਲਕਾ ਜਿਹੜਾ ਆ ਉਹ ਪੱਕਦਾ ਪਿਆ ਆ ਤੇ ਲਗਾਤਾਰ ਜਿਹੜਾ ਆ ਰੁਮਾਲੀ ਫੁਲਕਾ ਬਹੁਤ ਸਾਰਾ ਜਿਹੜਾ ਲੰਗਰ ਆ ਇੱਥੇ ਚਲਾਇਆ ਜਾ ਰਿਹਾ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਲੰਗਰ ਦੀਆਂ ਤਸਵੀਰਾਂ ਤੁਸੀਂ ਨਾਲ ਦੇ ਨਾਲ ਦੇਖਦੇ ਪਏ ਹੋ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸ ਟਾਈਮ ਸਾਬੀ ਵੀਰ ਜੀ ਨੇ, ਬਹੁਤ ਵਧੀਆ ਜੀ। ਇਸ ਟਾਈਮ ਸਾਡੇ ਨਾਲ ਸਰਪੰਚ ਸਾਹਿਬ ਪਿੰਡ ਬੱਬਰੀ ਤੋਂ, ਸੌਰੀ ਜੈਪੋਵਾਲ ਧਾਰੀਵਾਲ ਤੋਂ ਸਰਪੰਚ ਸਾਹਿਬ ਜੁੜੇ ਨੇ, ਲੰਗਰ ਚੱਲਦੇ ਪਏ ਨੇ, ਇਹਨਾਂ ਦੇ ਹੀ ਪਿੰਡ ਤੋਂ ਜਿਹੜੇ ਸਾਬੀ ਜੀ ਲੰਗਰ ਲਾਉਂਦੇ ਨੇ। ਗੱਲਬਾਤ ਕਰ ਲੈ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਲੰਗਰਾਂ ਬਾਰੇ?
ਅੱਜ ਦਾ ਲੰਗਰ ਜੀ ਬਹੁਤ ਵਧੀਆ ਸੇਵਾ ਵਾ ਸਾਡੀ, ਬਹੁਤ ਜਿੱਦਾਂ ਵੀ ਸੇਵਾ ਸਾਡੇ ਸਿੱਖ ਧਰਮ ਵਿੱਚ ਕਰਦੇ ਆ, ਬਹੁਤ ਵਧੀਆ ਸਾਫ ਹਰ ਸਾਲ 20 ਤਰੀਕ ਨੂੰ ਲਾਉਂਦਾ ਵਾ। ਬਹੁਤ ਵਧੀਆ ਕੰਮ ਚੱਲਦਾ, ਸੜਕ ਦੇ ਉੱਪਰ ਚੱਲਦਾ, ਜਿੱਦਾਂ ਪਾਣੀ ਦੀ ਸੇਵਾ ਸ਼ਾਮ ਤੱਕ ਚੱਲਦੀ ਰਹਿਣੀ ਆ ਜੀ। ਬਸ ਜੀ, ਬਸ, ਧੰਨਵਾਦ।
ਡਾਕਟਰ ਸਾਹਿਬ ਨੇ ਕਿਹਾ ਕਿ ਜਿਹੜੀ ਸੇਵਾ ਆ ਉਹ ਲਗਾਤਾਰ ਸ਼ਾਮ ਤੱਕ ਜਿਹੜੀ ਹੈ ਚੱਲਦੀ ਰਹਿਣੀ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਇਹੀ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਲੰਗਰ ਜਿਹੜਾ ਆ ਬਹੁਤ ਵੱਡੇ ਲੈਵਲ ਤੇ ਜਿਹੜਾ ਆ ਲੰਗਰ ਲਗਾਇਆ ਜਾਂਦਾ ਹੈ। ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਆ ਇਹ ਲੰਗਰ ਇੱਥੇ ਚਲਾਇਆ ਜਾਂਦਾ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਲੰਗਰ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਅਸਲ 'ਚ ਜਦੋਂ ਸਾਬੀ ਜੀ ਹੁਣਾਂ ਨਾਲ ਗੱਲਬਾਤ ਕੀਤੀ ਤਾਂ ਉਹ ਥੋੜਾ ਸੰਗਾਊ ਸੁਭਾਅ ਦੇ ਨੇ, ਜਿਨ੍ਹਾਂ ਨੇ ਗੱਲਬਾਤ ਨਹੀਂ ਕੀਤੀ। ਤੁਸੀਂ ਦੇਖਦੇ ਪਏ ਵੀ ਇੱਥੇ ਤਸਵੀਰਾਂ ਵੀ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਜਦੋਂ ਬੈਠੇ ਤਾਂ ਇਹ ਉਸੇ ਹੀ ਇਹਨਾਂ ਯਾਦਾਂ ਦੇ ਵਿੱਚ ਹੀ ਜਿਹੜਾ ਆ ਠੰਡੇ ਜਲ ਦੀਆਂ ਸਬੀਲਾਂ ਵੀ ਜਿਹੜੀਆਂ ਨੇ ਇੱਥੇ ਲਗਾਈਆਂ ਜਾਂਦੀਆਂ ਨੇ। ਤਸਵੀਰਾਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਜਿਹੜੇ ਇੱਥੇ ਸੰਗਤ ਲੰਗਰ ਛਕਦੀ ਪਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਈ, ਕੀ ਕਹਿਣਾ ਚਾਹੋਗੇ?
ਬਾ ਕਿਰਪਾ ਗੁਰੂ ਰਾਮਦਾਸ ਜੀ ਜੀ, ਬਹੁਤ ਬਹੁਤ ਸਰਦਾ ਬੜਾ ਲੰਗਰ ਪੰਜਾਬ ਦਾ ਚੜ੍ਹਦੀ ਕਲਾ ਦੇ ਆ। ਸਭ ਤੋਂ ਵਧੀਆ ਲੰਗਰ ਪੰਜਾਬ ਦੇ ਵਿੱਚ ਹੀ ਆ ਜੀ। ਇਹੋ ਪਾਣੀ ਤੋਂ ਜਲ ਵੇਖੋ ਬਾਹਰ ਜਾ ਕੇ ਮੁੱਲ ਵਿਕਦਾ, ਜਿਹਦੇ ਇੱਥੇ ਫਰੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲਣ ਡਿਆ ਜੀ। ਗੁਰੂ ਰਾਮਦਾਸ ਦੀ ਕਿਰਪਾ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਦੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਲਗਾਤਾਰ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹ ਛੋਟਾ ਜਿਹਾ ਬਿਟਵਾ, ਕੀ ਕਹਿਣਾ ਚਾਹੋਗੇ?
ਇਹ ਲੰਗਰ ਲਾਇਆ, ਵਧੀਆ ਵਾ, ਲੰਗਰ ਲਾਇਆ ਹੈ।
ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਜੇ ਕਿ ਲੰਗਰ ਜਿਹੜੇ ਨੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਲੰਗਰ ਜਿਹੜੇ ਨੇ ਚੱਲਦੇ ਪਏ ਨੇ ਤੇ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਅੱਗੇ ਲੱਗ ਕੇ, ਅੱਗੇ ਵੱਧ ਕੇ ਜਿਹੜਾ ਆ ਲਗਾਤਾਰ ਜਿਹੜਾ ਆ ਸੇਵਾ ਕਰਦੀ ਪਈ ਹੈ। ਤੇ ਇੱਥੇ ਜਿਹੜਾ ਆ ਸੇਵਾਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਆ, ਕੀ ਕਹਿੰਦੇ ਸੇਵਾਦਾਰ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਤੇ ਅਜੇ ਡਿਸਾਈਡ ਨਹੀਂ ਹੋ ਰਿਹਾ ਵੀ ਗੱਲ ਕੌਣ ਕਰਨਗੇ। ਚਲੋ ਕੋਈ ਨਹੀਂ, ਆਪਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲੰਗਰ ਲਾਉਂਦੇ ਹਨ ਸਾਬੀ ਭਾਜੀ ਟਾਇਰਾਂ ਵਾਲੇ, ਕਿ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚ ਦਸਵੰਧ ਕੱਢ ਕੇ ਲੰਗਰ ਦੀ ਸੇਵਾ ਕੀਤੀ ਹੈ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਅਤੇ ਆਉਣ ਵਾਲੇ ਸਿੱਖ ਨੌਜਵਾਨਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਸੇਵਾ ਕਰਨ ਆਇਆ ਕਰਨ ਮੇਰੇ ਵੀਰ, ਜੋ ਕਿ ਸਾਬੀ ਭਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇਣ ਕਿ ਹਰ ਸਾਲ ਇਸ ਤਰ੍ਹਾਂ ਹੀ ਲੰਗਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਸਾਡੇ ਨਾਲ ਹੋਰ ਵੀ ਸੰਗਤਾਂ ਜਿਹੜੀਆਂ ਨੇ ਇੱਥੇ ਲਗਾਤਾਰ ਜਿਹੜੇ ਆ ਬਹੁਤ ਸਾਰੇ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲੰਗਰ ਜਿਹੜੇ ਨੇ ਉਹ ਚੱਲਦੇ ਪਏ ਨੇ, ਜਿਹੜਾ ਕਿ ਸਾਬੀ ਟਾਇਰਾਂ ਵਾਲੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੇ ਇੱਥੇ ਲੰਗਰ ਚਲਾਏ ਜਾਂਦੇ ਆ। ਤੇ ਲੰਗਰ ਕਿਤੇ ਥੋੜਾ ਨਹੀਂ, ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਆ ਵੱਡੇ ਲੈਵਲ ਤੇ ਜਿਹੜਾ ਲੰਗਰ ਚਲਾਇਆ ਜਾਂਦਾ ਹੈ। ਤੇ ਲਗਾਤਾਰ 2 ਤੋਂ ਲੈ ਕੇ 5 ਵਜੇ ਤੱਕ 3 ਤੋਂ 4 ਘੰਟੇ ਜਿਹੜਾ ਲੰਗਰ ਇੱਥੇ ਚੱਲਦਾ ਰਹਿੰਦਾ ਆ। ਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਜਿਹੜਾ ਆ ਰੁਕਦੀਆਂ ਨੇ, ਕਿਉਂਕਿ ਬਟਾਲਾ ਰੋਡ ਪਠਾਨਕੋਟ ਤੋਂ ਚੱਲਦੇ ਹੋਏ ਜਦੋਂ ਅਸੀਂ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਇਹ ਗੁਰਦਾਸਪੁਰ ਤੋਂ ਜਿਹੜਾ ਆ ਬਟਾਲਾ ਰੋਡ ਆ ਤੇ ਬਟਾਲਾ ਰੋਡ ਤੇ ਚੱਲਣ ਵਾਲੀਆਂ ਸੰਗਤਾਂ ਜਿਹੜਾ ਆ ਉਹ ਆਪਣੀ ਭੁੱਖ ਨੂੰ ਤ੍ਰਿਪਤ ਕਰਦੀਆਂ ਹੋਈਆਂ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਕੇ ਲੰਗਰ ਛਕਦੀਆਂ ਪਈਆਂ ਨੇ। ਲਗਾਤਾਰ ਜਿਹੜੇ ਆ ਉਹ ਲੰਗਰ ਚੱਲਦੇ ਪਏ ਨੇ, ਜਿੱਥੇ ਕਿ ਲੰਗਰਾਂ ਦੇ ਨਾਲ ਨਾਲ ਜਿਹੜਾ ਆ ਉਹ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਨੇ ਉਹ ਸਬੀਲਾਂ ਵੀ ਚਲਦੀਆਂ ਪਈਆਂ ਨੇ। ਸਬੀਲਾਂ ਵੀ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਚਲਦੀਆਂ ਪਈਆਂ ਨੇ। ਇੱਧਰ ਠੰਡੇ ਜਲ ਦੀਆਂ ਜਿਹੜੀਆਂ ਨੇ ਸਬੀਲਾਂ ਚਲਦੀਆਂ ਪਈਆਂ ਨੇ। ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਨੇ ਆ, ਇੱਥੇ ਸਾਡੇ ਨਾਲ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ, ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਮਹਾਰਾਜ ਚੜ੍ਹਦੀ ਕਲਾ। ਇੱਥੇ ਬੜੇ ਪੁਰਾਣੇ ਇਹ ਗੁਰੂ ਅਰਜਨ ਦੇਵ ਦੇ ਗੁਰਦੁਆਰਾ ਸਾਹਿਬ ਇਹਨੇ ਦੁਕਾਨ ਕੀਤੀ, ਮੁੰਡੇ ਨੇ ਮਿਹਨਤ ਬਹੁਤ ਕੀਤੀ ਆ ਤੇ ਬੜੀ ਇੱਥੇ ਗੁਰੂ ਦੀ ਕਿਰਪਾ ਵਾ ਤੇ 15 ਸਾਲ ਲਗਾਤਾਰ ਗੁਰਦੁਆਰਾ ਸਾਹਿਬ 'ਚ ਰਹੀ ਇਹਦੀ ਦੁਕਾਨ ਤੇ ਉੱਥੇ ਮਿਹਨਤ ਬਹੁਤ ਕੀਤੀ ਇਹਨੇ ਤੇ ਹੁਣ ਵੀ ਮਿਹਨਤ ਬਹੁਤ ਕਰ ਰਿਹਾ। ਮਹਾਰਾਜ ਚੜ੍ਹਦੀ ਕਲਾ ਕਰੇ ਇਹਦੀ, ਗੁਰੂ ਕਿਰਪਾ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਵਧੀਆ ਜੀ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਤਸਵੀਰਾਂ ਦੇ ਵਿੱਚ ਲੰਗਰ ਜਿਹੜੇ ਆ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲੰਗਰ ਜਿਹੜਾ ਆ ਉਹ ਚੱਲਦਾ ਪਿਆ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।